ਹੈਗੇ ਇਸ ਨੂੰ ਲੈ ਕੇ, ਠੀਕ ਹੈ ਜੀ। ਲੇਕਿਨ ਹਸਪਤਾਲ ਦੇ ਵਿੱਚ ਜੋ ਹੁੰਦੀ ਹੈ, ਉਹ ਡਾਕਟਰ ਦਾ ਉਹਦੇ ਤੇ ਗਲਤੀ ਬਣਦੀ ਹੈ, ਨਹੀਂ ਬਣਦੀ ਹੈ, ਉਹ ਉਹਦਾ ਬੋਰਡ ਬਣੂਗਾ, ਉਹੀ ਕਰਦੇ ਆ। ਡਾਇਰੈਕਟ ਪਰਚਾ ਸੁਪਰੀਮ ਕੋਰਟ ਦਾ ਗਾਈਡਲਾਈਨ ਆਪਾਂ। ਹੁਣ ਦੂਜੀ ਥਿੰਗ ਹੈਗੇ ਆ, ਇੱਥੇ ਜੋ ਇੱਥੇ ਆਪਾਂ ਬੈਠੇ ਆ, ਕੱਲ ਤੁਹਾਡੀ ਨੁਕਸਾਨ ਹੋ ਗਈ ਕਿਉਂਕਿ ਇੱਕ ਦਿਨ ਦਾ ਉੱਥੇ ਡਿਲੇ ਹੋ ਗਿਆ। ਹੁਣ ਸਾਨੂੰ ਪਤਾ ਨਹੀਂ ਕਿ 2 ਕਿਲੋਮੀਟਰ ਜਾਮ ਲੱਗੀ ਹੈ, ਉਹਦੇ ਵਿੱਚ ਬਹੁਤ ਸਾਰੇ ਬੀਬੀਆਂ, ਮੇਰੀ ਗੱਲ ਸੁਣੋ, ਬੱਚੇ ਜਾ ਰਹੇ ਆ, ਬੀਬੀਆਂ ਜਾ ਰਹੇ ਹੈਗੇ। ਨੈਸ਼ਨਲ ਹਾਈਵੇ ਅਸੀਂ ਬਲੌਕ ਨਹੀਂ ਕਰ ਸਕਦੇ। ਨੈਸ਼ਨਲ ਹਾਈਵੇ ਬਲੌਕ ਕਰਾਂਗੇ, ਪਰਚਾ ਹੋਊਗਾ, ਮੈਂ ਉਹ ਨਹੀਂ ਕਰਨਾ ਚਾਹੁੰਦੀ ਹਾਂ। ਮੇਰੀ ਗੱਲ ਸੁਣੋ ਤੁਸੀਂ, ਤੁਹਾਡੇ ਤੇ ਵੀ ਜੋ ਆਪਣਾ ਆਪਣਾ ਬੰਦਾ ਵੀ ਖੜਦਾ ਹੈ ਤੇ ਨੈਸ਼ਨਲ ਹਾਈਵੇ ਬਲੌਕ ਹੁੰਦੀ ਤਾਂ ਆਪਾਂ ਨੂੰ ਪਰਚਾ ਕਰਨਾ ਪੈਣਾ। ਤੁਹਾਡੀ ਨੁਕਸਾਨ ਹੋਈ ਹੈ, ਮੈਂ ਤੁਹਾਡੇ ਨਾਲ ਆ ਉਸਦੇ ਕਰਕੇ। ਉਹਦੇ ਜੋ ਹੱਲ ਕੱਢ ਸਕਦਾ, ਆਪਾਂ ਹੱਲ ਕੱਢਾਂਗੇ, ਲੇਕਿਨ ਆਪਾਂ ਨੈਸ਼ਨਲ ਹਾਈਵੇ ਬਲੌਕ ਨਹੀਂ ਕਰ ਸਕਦੇ।
ਦੇਖੋ ਜੀ, ਤੁਸੀਂ ਜੋ ਪਰਚਾ ਕਰਨਾ ਕਰ ਦੋ, ਜਿੰਨਾ ਚਿਰ ਸਾਡੇ 302 ਦਾ ਪਰਚਾ ਨਹੀਂ ਕਰਦੇ ਤੁਸੀਂ, ਅਸੀਂ ਪੋਸਟਮਾਰਟਮ
ਨਹੀਂ, ਇਹ ਨਹੀਂ ਹੁੰਦਾ। ਭਾਜੀ, ਮੇਰੀ ਗੱਲ ਸੁਣੋ, ਕਲੀਅਰਲੀ ਮੇਰੀ ਗੱਲ ਸੁਣੋ। 302 ਦਾ ਪਰਚਾ ਹੁੰਦਾ ਨਹੀਂ ਹੈ।
ਜੋ ਪਰਚਾ ਨਹੀਂ ਕਰ ਲਿਓ।
ਤੁਸੀਂ ਭਾਜੀ ਕਿਹੜੇ ਖੜਦੀ ਆ, ਮੈਂ ਤੁਹਾਡੇ ਨਾਲ ਖੜਦੀ ਹਾਂ, ਅਸੀਂ ਕਰਾਂਗੇ, ਲੇਕਿਨ ਆਪਾਂ ਨੂੰ ਨੈਸ਼ਨਲ ਹਾਈਵੇ ਓਪਨ ਕਰਨਾ ਪੈਣਾ, ਹਾਈਵੇ ਓਪਨ ਕਰਨੀ ਪੈਣੀ।
ਠੀਕ ਹੈ, ਠੀਕ ਹੈ, ਮੰਨ ਲਾ, ਮੰਨ ਲਾ। ਜਾਂ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਜੀ, ਬਸ ਠੀਕ ਹੈ।
ਮੈਂ ਗੱਲ ਕਰਾਂਗੀ
ਆਜੋ ਆਜੋ, ਠੀਕ ਹੈ ਜੀ, ਠੀਕ ਹੈ, ਫਿਰ ਗੱਲ
ਕਰ, ਅਸੀਂ ਗੱਲ ਕਰਾਂਗੇ। ਪ੍ਰਧਾਨ ਜੀ ਨੂੰ ਦੱਸਾਂ ਮੈਂ?
ਪ੍ਰਧਾਨ ਜੀ ਦੱਸੋ ਫਿਰ।
ਲਓ ਭਾਜੀ, ਤੁਸੀਂ ਲਾਓ, ਤੁਸੀਂ ਤਾਂ ਸਿਆਣੇ ਹੋ।
ਅਸੀਂ ਮਾਰ ਇੱਕ ਮਿੰਟ ਰਹਿ ਕਰ ਲਈਏ, ਇੱਕੋ ਮਿੰਟ ਲੈ ਲਾਂਗੇ।
ਉਹਨਾਂ ਨਹੀਂ ਨਹੀਂ, ਤਾਂ ਦੱਸੋ ਦੱਸੋ, ਬਿਲਕੁਲ ਦੱਸੋ।
ਬਸ ਨਹੀਂ, ਮੈਂ ਐਸਐਸਪੀ ਸਾਹਿਬ।
ਹਾਂ, ਲਓ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰੇ ਨਿਊਜ਼ ਚੈਨਲਸ ਦਾ ਧੰਨਵਾਦੀ ਹੈਗਾ ਕਿ ਤੁਸੀਂ ਸਾਡੇ ਇਸ ਚੀਜ਼ ਨੂੰ ਕਵਰ ਕਰ ਰਹੇ ਹੋ, ਕਿਉਂਕਿ ਇਸ ਜਿਹੜਾ ਪ੍ਰਦਰਸ਼ਨ ਹੋ ਰਿਹਾ ਹੈ, ਇਹਦੇ ਵਿੱਚ ਸਾਡੀਆਂ ਕੁਝ ਪ੍ਰੋਬਲਮਸ ਵੀ ਹੈਗੀਆਂ, ਸਮੱਸਿਆਵਾਂ ਹੈਗੀਆਂ, ਸਾਡਾ ਦੁੱਖ ਵੀ ਹੈਗਾ, ਜਿਹਨੂੰ ਤੁਸੀਂ ਲੋਕਾਂ ਤੱਕ ਪਹੁੰਚਾ ਸਕਦੇ ਹੋ ਤਾਂ ਕਿ ਜਿਹੜੀ ਮੈਡੀਕਲ ਸਰਵਿਸਿਜ਼ ਹੈ ਉਹ ਪ੍ਰੋਪਰ ਚੱਲਦੀਆਂ ਰਹਿਣ, ਪਬਲਿਕ ਨੂੰ ਵੀ ਦੁੱਖ ਨਾ ਹੋਏ ਤੇ ਅਸੀਂ ਵੀ ਆਪਣੇ ਠੀਕ ਮਨ ਦੇ ਨਾਲ, ਬਿਨਾਂ ਡਰ ਦੇ ਨਾਲ ਮਰੀਜ਼ ਦੀ ਸੇਵਾ ਕਰ ਸਕੀਏ।
ਡਾਕਟਰ ਸਾਹਿਬ, ਕੀ ਕਾਰਨ ਹੈ ਜਿਹੜਾ ਇੱਕ ਡੈਥ ਹੋਈ ਹੈ ਜਾਂ ਕੁਝ ਵੀ ਹੈਗਾ, ਉਹਦੇ ਕਾਰਨ ਇਹ ਧਰਨਾ ਲੱਗਿਆ, ਤਾਂ ਕਿਸ ਵਜ੍ਹਾ ਕਾਰਨ ਇਹ ਜਿਹੜਾ?
ਹਾਂਜੀ। ਦੇਖੋ, ਇੱਕ ਡਿਲੀਵਰੀ ਕੇਸ ਸੀਗਾ ਜਿਹਦਾ ਕਿ ਆਪਰੇਸ਼ਨ ਸਿਜ਼ੇਰੀਅਨ ਨਾਲ ਬੱਚਾ ਹੋਇਆ ਹੈ। ਬੱਚਾ ਵੀ ਠੀਕ ਹੈਗਾ, ਲੇਡੀ ਵੀ ਜਿਹੜੀ ਸੀ ਤੰਦਰੁਸਤ ਸੀਗੀ, ਸਾਰੇ ਵਾਈਟਲਸ ਉਹਦੇ ਠੀਕ ਸੀਗੇ, she was progressing very well. Next ਜਾ ਕੇ ਉਹਨੂੰ ਕੁਝ ਪ੍ਰੋਬਲਮ ਹੋਈ ਹੈ, ਜਿਹੜੀਆਂ ਕਿ ਇੱਕ DIC problem ਹੁੰਦੀ ਹੈ, ਜਿਹਦੇ ਵਿੱਚ ਜਿਹੜੇ ਸੈਲਸ ਹੈਗੇ ਆ ਉਹ ਬਲੀਡਿੰਗ ਉਹਨੂੰ ਘੁਲਣ ਲੱਗ ਜਾਂਦੇ ਹੈਗੇ ਆ ਤੇ ਉਹ ਬਲੀਡਿੰਗ ਹੋ ਜਾਂਦੀ ਹੈ। ਇਹ ਚੀਜ਼ ਜਿਹੜੀ ਹੈਗੀ ਅੱਗੇ ਵੀ ਕੁਝ ਲੋਕਾਂ ਨਾਲ ਹੋ ਸਕਦੀ, ਇਵਨ ਡਾਕਟਰਸ ਦੀ ਵਾਈਫ ਨਾਲ ਹੋ ਚੁੱਕੀ ਹੈ ਤੇ ਕੁਝ ਹੋਰ VIPs ਦੇ ਨਾਲ, ਪੋਲੀਟੀਸ਼ੀਅਨਸ ਦੇ ਨਾਲ, ਉਹਨਾਂ ਦੀ ਡਾਟਰਸ ਦੇ ਨਾਲ ਵੀ ਹੋ ਚੁੱਕੀ ਹੈ। ਇਸ ਚੀਜ਼ ਤੇ ਜਿਹੜਾ ਹੁੰਦਾ ਹੈ, ਸਾਡਾ ਵੱਸ ਨਹੀਂ ਹੁੰਦਾ। ਇੰਨੀ ਜਲਦੀ ਪ੍ਰੋਗਰੈਸ ਕਰਦੀ ਹੈਗੀ ਹੈ ਕਿ ਉਹਦੇ ਨਾਲ ਜਿਹੜਾ ਹੈਗਾ ਡੈਥ ਹੋ ਸਕਦੀ ਹੈਗੀ ਹੈ ਤੇ ਉਹ ਬੜੀ ਦੁੱਖ ਦੀ ਗੱਲ ਹੈਗੀ ਹੈ ਕਿ ਉਸ ਲੇਡੀ ਦੀ ਜਿਹੜੀ ਹੈਗੀ ਹੈ ਡੈਥ ਹੋ ਗਈ ਹੈ।
ਤੇ ਸਰ, ਇਹਦੀ ਬੋਡੀ ਸੀ ਜਿਹੜੀ, ਉਹ ਤੋਂ ਦੂਜਾ ਹਸਪਤਾਲ ਵਿੱਚ ਸ਼ਿਫਟ ਕੀਤੀ ਗਈ ਸੀ।
ਹਾਂਜੀ, ਡਾਕਟਰਸ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ, ਆਪਣੇ ਬਲੱਡ ਵੀ ਅਰੇਂਜ ਕੀਤਾ, ਲੇਕਿਨ ਫਿਰ ਵੀ ਇਹ ਸਮਝ ਕੇ ਕਿ ਹੋ ਸਕਦਾ ਹੈ ਨੈਕਸਟ ਵੱਡੇ ਹਸਪੀਟਲ ਦੇ ਵਿੱਚ ਫੈਸਿਲਿਟੀ ਜ਼ਿਆਦਾ ਹੋਣ ਕਰਕੇ ਉੱਥੇ ਸ਼ਿਫਟ ਕਰਤਾ ਗਿਆ। ਉੱਥੇ ਵੀ ਉਹਦਾ ਪੂਰਾ ਜ਼ੋਰ ਲਾਇਆ ਗਿਆ। ਸਾਡੇ ਡਾਕਟਰ ਜਿਹੜੇ ਸੀ ਸਾਰੇ ਨਾਲ ਲੱਗੇ ਰਹੇ ਹੈ। ਲੇਕਿਨ ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ, ਆਫਟਰ ਆਲ ਡਾਕਟਰਸ ਦੇ ਵੱਸ ਵਿੱਚ ਨਾ, ਫਿਰ ਡੈਥ ਜਿਹੜੀ ਹੈਗੀ ਆ ਹੋ ਹੀ ਸਕਦੀ ਹੈਗੀ ਆ।
ਆਈਐਮਏ ਨੇ ਜੀ ਹੁਣ ਕੀ ਫੈਸਲਾ ਲਿਆ ਵੀ
ਤੇ ਹਾਂ, ਉਸ ਤੋਂ ਬਾਅਦ ਜਿਹੜਾ ਹੈਗਾ ਪੇਰੈਂਟਸ ਜਿਹੜੇ ਸੈਟੀਸਫਾਈਡ ਸੀਗੇ, ਕੁਝ ਉਹਨਾਂ ਦੇ ਪਿੰਡ ਦੇ ਲੋਕ ਆ ਗਏ, ਕੁਝ ਜਥੇਬੰਦੀਆਂ ਨੇ ਆ ਕੇ ਉਹ ਸਾਡਾ ਜਿਹੜਾ ਰੋਸ ਪ੍ਰਗਟ ਕੀਤਾ ਹੈਗਾ ਤੇ ਖੁੱਲੇ ਤੌਰ ਤੇ ਹੀ ਉਹਨਾਂ ਨੇ ਧਰਨਾ ਲਗਾਇਆ ਹੈਗਾ, ਈਵਨ ਪੈਸੇ ਦੀ ਮੰਗ ਕੀਤੀ ਹੈ ਤੇ ਪੋਸਟਮਾਰਟਮ ਤੋਂ ਵੀ ਇਨਕਾਰ ਕਰਤਾ ਹੈ। ਸਾਡੇ ਵੱਲੋਂ ਤੇ ਇਹ ਹੈਗਾ ਕਿ ਜੋ ਰੂਟੀਨ ਪ੍ਰੋਸੀਜਰਸ ਹੁੰਦੇ ਹੈਗੇ ਆ ਕਿ ਪੋਸਟਮਾਰਟਮ ਹੋ ਜੇ, ਮੈਡੀਕਲ ਬੋਰਡ ਬੈਠ ਜੇ, ਉੱਤੇ ਰਿਪੋਰਟ ਦਿਖਾਈ ਜਾਏ ਤੇ ਵਟਐਵਰ is, ਜੇ ਉਹਦੇ 'ਚ ਕੋਈ ਨੈਗਲੀਜੈਂਸ ਹੈਗੀ ਹੈ, ਪ੍ਰੂਫ ਹੋ ਜੇ ਤੇ ਠੀਕ ਹੈ। ਅਦਰਵਾਈਜ਼ ਜਿਹੜੀ ਹੈਗੀ ਹੈ ਉਹ ਡੈਥ ਤੇ ਸਾਡੇ ਪੇਰੈਂਟਸ ਦੀ ਵੀ ਸਾਡੇ ਹੱਥਾਂ 'ਚ ਹੀ ਹੋਈ ਆ, ਉਹਦੇ ਵਿੱਚ ਤੇ ਕੋਈ ਕੁਝ ਨਹੀਂ ਕਰ ਸਕਦਾ ਨਾ। ਪਰ ਜੇ ਨੈਗਲੀਜੈਂਸ ਹੋਏ, that will be proved only by the specific medical procedures like postmortem and the report after that.
Sidhu, IMA ਨੇ ਓਪੀਡੀ ਸੇਵਾਵਾਂ ਵੀ ਬੰਦ ਕੀਤੀਆਂ ਨੇ ਜੀ ਡਿਸਟ੍ਰਿਕਟ ਦੇ ਵਿੱਚ।
ਦੇਖੋ, ਜਿਸ ਤਰੀਕੇ ਨਾਲ ਉਹਨਾਂ ਨੇ ਧਰਨਾ ਦਿੱਤਾ ਹੈ, ਸਾਡੇ ਕੋਲ ਤੇ ਹੋਰ ਕੋਈ ਹੈਗਾ ਨਹੀਂ ਨਾ ਰਸਤਾ। ਅਸੀਂ ਤੇ ਇਹੀ ਕਰ ਸਕਦੇ ਹਾਂ ਕਿ ਅਸੀਂ ਡਰ ਦੇ ਨਾਲ ਵਿੱਚ ਰਹਿ ਕੇ ਪਬਲਿਕ ਦੀ ਸੇਵਾ ਕਰੀਏ, ਡਰ ਦੇ ਵਿੱਚ ਪੇਸ਼ੈਂਟ ਨੂੰ ਦੇਖੀਏ ਤੇ ਅਸੀਂ ਆਪਣਾ ਰੋਸ਼ ਇਹੀ ਕਰ ਸਕਦੇ ਹਾਂ ਨਾ ਕਿ ਅਸੀਂ ਫਿਲਹਾਲ ਸਰਵਿਸਿਜ਼ ਬੰਦ ਕਰ ਦਈਏ।
ਕਿੰਨੇ ਸਮੇਂ ਲਈ ਸਰ?
That will be decided after that. ਜੇ ਉਹਨਾਂ ਦਾ ਧਰਨਾ ਉੱਠ ਜਾਂਦਾ ਹੈਗਾ ਤੇ we will again ਤੁਹਾਡੀ ਸੇਵਾਵਾਂ ਦੇ ਫਿਰ ਅਸੀਂ ਹਾਜ਼ਰ ਹੋ ਜਾਵਾਂਗੇ, ਕਿਉਂਕਿ ਸਾਡਾ ਤੇ ਕੰਮ ਹੀ ਹੈਗਾ, ਠੀਕ ਹੈ ਨਾ? ਅਸੀਂ ਤਾਂ ਲੇਕਿਨ ਜੇ ਅਗਰ ਧਰਨਾ ਨਹੀਂ ਉੱਠੇਗਾ ਤੇ ਅਸੀਂ ਡਿਸਾਈਡ ਫਿਲਹਾਲ ਕੀਤਾ ਕਿ after 2 our services, including emergencies, including everything, will be shut and the further will be decided after we consult with each other and the general body.
ਸਰ, ਪੁਲਿਸ ਅਧਿਕਾਰੀ ਨਾਲ ਗੱਲਬਾਤ
That is ਪ੍ਰਸ਼ਾਸਨ ਸਾਡੇ ਬਹੁਤ ਹੈਲਪ ਕਰ ਰਿਹਾ ਹੈਗਾ। ਜਿਹੜੀ ਪੁਲਿਸ ਫੋਰਸ ਹੈਗੀ ਹੈ ਸਾਡੇ ਨਾਲ ਖੜੀ ਹੈਗੀ ਹੈ। ਉਹਨਾਂ ਨੇ ਲਾਅ ਐਂਡ ਆਰਡਰ ਪੂਰਾ ਬਰਕਰਾਰ ਰੱਖਿਆ ਹੈ ਤੇ ਉਹਨਾਂ ਦੀ ਸਪੋਰਟ ਦੇ ਨਾਲ ਹੀ ਅੱਜ ਤੁਹਾਡੇ ਸਾਹਮਣੇ ਅਸੀਂ ਬੋਲ ਰਹੇ ਹੈਗੇ ਆ। ਪ੍ਰਸ਼ਾਸਨ ਨਾਲ ਸਾਨੂੰ ਪੂਰੀ ਸਹਿਮਤੀ ਹੈਗੀ ਹੈ ਐਂਡ we appreciate that ਤੇ ਉਹਨਾਂ ਦੀ ਅਸੀਂ ਪ੍ਰਸ਼ੰਸਾ ਕਰਨੇ ਆ ਤੇ ਉਸ ਨੂੰ ਥੈਂਕਫੁਲ ਵੀ ਹੈਗੇ and thank you very much for you for covering us.
ਜੀ, ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਇਆ ਸੀ। ਇੱਕ ਸੰਦੀਪ ਕੌਰ ਦੇ ਨਾਂ ਦੇ ਕੁੜੀ ਜੋ ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੀ ਸੀਗੀ, ਉਹਨਾਂ ਨੇ ਇੱਥੇ ਐਡਮਿਟ ਹੋਈ ਸੀਗੀ ਹਸਪੀਟਲ ਦੇ ਵਿੱਚ ਆਪਣਾ ਡਿਲੀਵਰੀ ਵਾਸਤੇ, ਲੇਕਿਨ ਉਹਨਾਂ ਦੀ ਡਿਲੀਵਰੀ ਦੌਰਾਨ ਜੋ ਹੈਗਾ ਉਹਨਾਂ ਦਾ ਓਵਰ ਬਲੀਡਿੰਗ ਕਰਕੇ ਉਹਨਾਂ ਦੀ ਡੈਥ ਹੋਈ। ਤੋ ਇਹਦੇ ਵਿੱਚ ਪਰਿਵਾਰ ਵੱਲੋਂ ਮੰਗ ਸੀਗਾ ਕਿ ਉਹਨਾਂ ਦੇ ਡਾਕਟਰਸ ਦੀ ਅਣਗਹਿਲੀ ਕਰਕੇ ਇਹਨਾਂ ਦੀ ਡੈਥ ਹੋਈ ਹੈਗੀ ਹੈ। ਉਹਦੇ ਕਰਕੇ ਉਹ ਆਪਣੇ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ। ਉਹਨੇ ਫਿਰ ਹਸਪੀਟਲ ਦੇ ਮੂਹਰੇ ਜੋ ਨੈਸ਼ਨਲ ਹਾਈਵੇ ਪੈਂਦੀ ਹੈ, ਉਹਨਾਂ ਨੂੰ ਬਲੌਕ ਕੀਤਾ ਸੀਗਾ 2 ਮਿੰਟ ਵਾਸਤੇ। ਫਿਰ ਉਹਨਾਂ ਨਾਲ ਗੱਲਬਾਤ ਹੋਈ ਹੈਗੀ ਹੈ। ਉਹਨਾਂ ਦੇ ਮਨ ਦੇ ਵਿੱਚ ਆਸ਼ੰਕਾ ਸੀਗਾ ਕਿ ਇੱਥੇ ਲੋਕਲ ਡਾਕਟਰਸ ਜੋ ਹੈਗੇ ਆ ਉਹ ਪੂਰੀ ਸੱਚ ਨਹੀਂ ਦੇ ਪਾਣਗੇ ਪੋਸਟਮਾਰਟਮ ਦੇ ਵਿੱਚ। ਤੋਂ ਉਹਨਾਂ ਦੇ ਮੰਗ ਦੇ ਹਿਸਾਬ ਨਾਲ, ਉਹਨਾਂ ਦੇ ਮਨ ਦੀ ਤਸੱਲੀ ਵਾਸਤੇ ਅਸੀਂ ਇਹਨਾਂ ਦੇ ਪੋਸਟਮਾਰਟਮ ਜੋ ਹੈਗਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਰਵਾ ਰਹੇ ਹੈਗੇ, ਉਹਦਾ ਪੈਨਲ ਦੇ ਡਾਕਟਰਸ ਦੇ ਪੈਨਲ ਰਾਹੀਂ ਔਰ ਵੀਡੀਓਗ੍ਰਾਫੀ ਦੇ ਤਹਿਤ ਕਰਵਾ ਰਹੇ ਹੈਗੇ। ਔਰ ਉਹਦੇ ਵਿੱਚ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਜੋ ਪੋਸਟਮਾਰਟਮ ਦੇ ਵਿੱਚ ਅਗਰ ਇਹ ਆਉਂਦੀ ਹੈ, ਉਹ ਡਾਕਟਰਸ ਦੇ ਪੈਨਲ ਵੱਲੋਂ ਇਹ ਚੀਜ਼ ਆਉਂਦੀ ਹੈ ਕਿ ਹਾਂਜੀ, ਇਹ ਵਾਕਈ ਡਾਕਟਰ ਦੀ ਅਣਗਹਿਲੀ ਕਰਕੇ ਹੋਈ ਹੈ, ਤਾਂ ਫਿਰ ਅੱਗੇ ਬਣਦੀ ਕਾਰਵਾਈ ਅਸੀਂ ਕਰਾਂਗੇ। ਉਹਦੇ ਵਾਸਤੇ ਜਥੇਬੰਦੀਆਂ ਵੀ ਸਹਿਮਤ ਹੋ ਗਈ ਸੀ ਕਿ ਪਰਿਵਾਰ ਵੀ ਸਹਿਮਤ ਹੋਏ ਹੈ ਔਰ ਅਸੀਂ ਹੁਣ ਪੋਸਟਮਾਰਟਮ ਰਿਪੋਰਟ ਔਰ ਡਾਕਟਰ ਦੇ ਰਿਪੋਰਟ ਵਾਸਤੇ ਅਸੀਂ ਵੇਟ ਕਰ ਰਹੇ ਹਾਂ।
ਇਹ ਡਾਕਟਰ ਸਾਹਿਬ, ਇਹ ਬੋਰਡ ਬੈਠਿਆ ਜਾਊਗਾ ਉੱਥੇ ਜਾਂ ਪੈਨਲ ਬਣੂਗਾ ਜਿਹੜਾ?
ਨਹੀਂ, ਇਹਦੇ ਤੇ ਦੇਖੋ ਜੀ, ਪੋਸਟਮਾਰਟਮ ਜੋ ਹੁੰਦੀ ਹੈ ਉਹ ਪੈਨਲ ਦੇ ਰਾਹੀਂ ਹੁੰਦੀ ਹੈ ਕਿ ਉਹਦੇ ਡਾਕਟਰ ਦੇ ਪੈਨਲ ਦੋ ਮੈਂਬਰ ਦੀ ਹੋ ਸਕਦੀ ਹੈ, ਤਿੰਨ ਮੈਂਬਰ ਦੀ ਹੋ ਸਕਦੀ ਹੈਗੀ ਹੈ। ਔਰ ਉਸ ਤੋਂ ਬਾਅਦ ਜੋ ਇਹਨਾਂ ਨੇ ਇੱਕ ਕੰਪਲੇਂਟ ਜੋ ਹੈਗਾ ਇੱਥੇ ਲੋਕਲ ਐਸਐਮਓ ਨੂੰ ਦਿੱਤੀ ਹੈਗੀ ਹੈ ਔਰ ਉਹ ਉਹਨਾਂ ਵੱਲੋਂ ਵੀ ਇਹਦੇ ਤੇ ਜਾਂਚ ਕੀਤੀ ਜਾਊਗੀ ਕਿ ਇਹਦੇ ਵਿੱਚ ਡਾਕਟਰ ਦੀ ਅਣਗਹਿਲੀ ਹੈਗੀ ਕਿ ਨਹੀਂ ਹੈਗੀ। ਤਾਂ ਦੋਵਾਂ ਦੇ ਰਿਪੋਰਟ ਦੇ ਬਾਅਦ ਫਿਰ ਅਸੀਂ ਅੱਗੇ ਦੀ ਕਾਰਵਾਈ ਕਰਾਂਗੇ ਜੀ।
ਤੇ ਜਿਹੜੀ ਡੈੱਡ ਬੋਡੀ ਹੈ ਮੈਡਮ, ਇਹ ਉੱਥੇ ਟ੍ਰਾਂਸਫਰ ਕੀਤੀ ਜਾਊਗੀ?
ਟ੍ਰਾਂਸਫਰ ਕੀਤੀ ਜਾਊਗੀ ਜੀ, ਪੋਸਟਮਾਰਟਮ ਕੇ ਲਈ ਫਤਿਹਗੜ੍ਹ ਸਾਹਿਬ ਟ੍ਰਾਂਸਫਰ ਕੀਤੀ ਜਾਊਗੀ।
ਕੀ ਨਾਮ ਤੁਹਾਡਾ ਜੀ?
ਹਰਜੀਤ ਸਿੰਘ ਨਾਮ ਹੈ ਜੀ ਮੇਰਾ।
ਤੁਸੀਂ ਕੀ ਲੱਗਦੇ ਹੋ ਲੜਕੀ?
ਮੈਂ ਲੜਕੀ ਦੇ ਚਾਚਾ ਜੀ ਲੱਗਦਾ ਜੀ।
ਤੇ ਕਿਸ ਤਰ੍ਹਾਂ ਦੀ ਜਿਹੜੀ ਅੰਦਰ ਤੁਸੀਂ ਕਹਿ ਰਹੇ ਹੋ ਬੇਇਨਸਾਫੀ ਹੋਈ ਆ?
ਇਹ ਸਭ ਬੇਇਨਸਾਫੀ ਹੋਈ ਹੈ ਜੀ। ਪਹਿਲੇ ਕੇਸ ਹੋਇਆ, ਬੱਚਾ ਵੀ ਠੀਕ ਦਾ, ਕੁੜੀ ਵੀ ਠੀਕ ਦੀ। ਦੁਬਾਰਾ ਇਹਨਾਂ ਨੇ ਬਿਨਾਂ ਦੱਸੇ ਦੁਬਾਰਾ ਇਹਨਾਂ ਨੇ ਆਪਰੇਸ਼ਨ ਕਰਿਆ ਕੁੜੀ ਦਾ। ਵਿੱਚ ਪਤਾ ਨਹੀਂ ਕੁੜੀ ਦੇ ਕੀ ਰਹਿ ਗਿਆ, ਕੀ ਨਹੀਂ, ਕੀ ਅਣਗਹਿਲੀ ਹੋਈ ਆ, ਇਹ ਜਾਣਦੇ ਨੇ। ਦੁਬਾਰਾ ਇਹਨਾਂ ਕੋਲ ਆਪਰੇਸ਼ਨ ਕਰਨ ਦੀ ਪਰਮਿਸ਼ਨ ਨਹੀਂ, ਸਿਰਫ ਇੱਕ ਵਾਰ ਪਰਮਿਸ਼ਨ ਹੈ ਇਹਨਾਂ ਕੋਲ। ਇੱਕ ਵਾਰ ਇਹਨਾਂ ਨੇ ਸਾਈਨ ਕਰਾਏ ਨੇ, ਦੁਬਾਰਾ ਕਿਸੇ ਵੀ ਸਾਡੇ ਪਰਿਵਾਰ ਦੇ ਮੈਂਬਰ ਨੂੰ ਪੁੱਛਿਆ ਨਹੀਂ ਇਹਨਾਂ ਨੇ।
ਜਦੋਂ ਬੱਚਾ ਜਨਮ ਹੈ, ਉਸ ਤੋਂ ਬਾਅਦ ਲੜਕੀ ਦੀ ਹਾਲਤ ਕਿਹੋ ਜਿਹੀ ਸੀ?
ਠੀਕ ਸੀ, ਬਿਲਕੁਲ ਠੀਕ ਸੀ।
ਤੇ ਕਿਵੇਂ ਵਿਗੜੀ, ਦੱਸਿਆ ਕੋਈ ਹਾਲਤ?
ਵਿਗੜੀ ਇਹ 12 ਵਜੇ ਕੁੜੀ ਦੇ ਜੋ ਬਲੱਡ ਆ ਪਿਸ਼ਾਬ ਵਾਲੀ ਨਾਲੀ ਰਾਹੀਂ ਆਉਣਾ ਸ਼ੁਰੂ ਹੋ ਗਿਆ। 8 ਵਜੇ ਤੱਕ ਕੋਈ ਬੜਾ ਡਾਕਟਰ ਨਹੀਂ ਆਇਆ, ਸਿਰਫ ਛੋਟੇ ਛੋਟੇ ਜਿਹੜੇ ਛੋਟੇ ਰੱਖੇ ਨੇ ਉਹ ਆਈ ਗਏ, ਦੇਖੀ ਗਏ, ਟੀਕੇ ਲਾਈ ਗਏ, ਮੁੜੀ ਗਏ।
ਕਿਸੇ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਇਹਨਾਂ ਨੂੰ?
ਕੀ ਮੰਗ ਕੀ ਕਰਦੇ ਹੋ?
ਮਨ ਤਾਂ ਇਹੀ ਕਰਦਾ ਇਹਦਾ ਜਿਹੜਾ ਧੰਦਾ ਇਹ 2 ਨੰਬਰ ਦਾ ਬੰਦ ਹੋਣਾ ਚਾਹੀਦਾ। ਅਸੀਂ ਤਾਂ ਫਸ ਗਏ, ਸਾਡਾ ਕੋਈ ਭੈਣ ਭਾਈ ਹੋਰ ਨਾ ਗਾਹਾਂ ਫਸੇ।
ਕਿਹੜੀ ਯੂਨੀਅਨ ਵੱਲੋਂ ਜਿਹੜਾ ਧਰਨਾ ਜੀ?
ਤੇ ਮੈਂ ਜ਼ਿਲ੍ਹਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ।
ਤੇ ਤੁਹਾਨੂੰ ਕਿਉਂ ਜਿਹੜਾ ਇਹਦੇ ਸਮਰਥਨ ਚ ਆਉਣਾ ਪਿਆ ਜੀ, ਕੀ ਲੋੜ ਹੈ?
ਸਾਨੂੰ ਦੇਖੋ ਗੱਲ ਆਏ ਆ ਸਰ ਜੀ, ਜਦੋਂ ਕਿਤੇ ਵੀ ਕੋਈ ਬੇਇਨਸਾਫੀ ਹੁੰਦੀ ਆ, ਉਦੋਂ ਅਸੀਂ ਇੱਕ ਸਮਾਜ ਸੇਵੀ ਲੋਕ ਹੋਣ ਦੇ ਨਾਤੇ ਅਸੀਂ ਹਰ ਇੱਕ ਦੀ ਤਕਲੀਫ ਨੂੰ ਜਾਣਦੇ ਹੋਏ ਉਹਦੀ ਜਿੰਨੀ ਵੀ ਸਾਡੇ ਕੋਲੋਂ ਹੈਲਪ ਹੋ ਸਕਦੀ ਹੈ, ਜਿਸ ਵੀ ਤਰੀਕੇ ਨਾਲ ਸੰਭਵ ਮਦਦ ਹੋ ਸਕਦੀ ਹੈ, ਅਸੀਂ ਉਹ ਹਮੇਸ਼ਾ ਤਤਪਰ ਰਹਿੰਦੇ ਹਾਂ ਔਰ ਕਰਨ ਨੂੰ ਤਿਆਰ ਰਹਿੰਦੇ।
ਹੁਣ ਪ੍ਰਧਾਨ ਜੀ, ਕੀ ਮੰਗ ਕੀ ਹੈ ਕਿ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ?
ਉਹ ਮੰਗ ਕੀ ਹੈ ਜੀ, ਇਹਨਾਂ ਦੇ ਉੱਤੇ ਮਤਲਬ ਜਿਹੜੀ ਹੈ ਪੂਰੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਇੱਕ ਕੇਸ ਨਹੀਂ ਹੋਇਆ, ਇੱਕ ਕੇਸ ਇਸੇ ਤਰ੍ਹਾਂ ਦਾ ਸੇਮ ਕੇਸ, ਲੜਕੀ ਇੱਥੇ ਖੜੀ ਹੈ ਸਾਡੇ ਪਾਸ ਤੇ ਉਹ ਵੀ ਤੁਹਾਨੂੰ ਅਸੀਂ ਰੂਬਰੂ ਕਰਾ ਦਿੰਦੇ ਆ। ਤੇ ਇਹਨਾਂ ਦਾ ਕੋਈ ਇਹ ਕੰਮ ਨਹੀਂ ਹੈਗਾ ਵੀ ਜੇ ਆਪਰੇਸ਼ਨ ਕਰ ਦਿੱਤਾ ਜਾਂ ਕੋਈ ਇਦਾਂ ਦੀਆਂ ਗੱਲਾਂ ਕਰ ਦਿੱਤੀਆਂ। ਇੱਥੇ ਸਾਨੂੰ ਇਹ ਸ਼ੱਕ ਹੈ ਇਹਨਾਂ ਦੇ ਕੋਲੋਂ ਵੀ ਇਹ ਸਾਡੇ ਡੈਥਾਂ ਕਰਕੇ, ਨੌਜਵਾਨ ਬੱਚੀਆਂ ਦੀਆਂ ਜਾਂ ਬੱਚਿਆਂ ਦੀਆਂ ਡੈਥਾਂ ਨੂੰ ਕਰਕੇ ਉਹਨਾਂ ਦੇ ਅੰਗ ਨੇ ਜਿਹੜੇ ਕਿਤੇ ਨਾ ਕਿਤੇ ਮਤਲਬ ਇੱਧਰ ਉੱਧਰ ਸਪਲਾਈ ਕਰਨ ਦੇ ਵਿੱਚ ਰਲੀ ਭੁਗਤ ਸਾਨੂੰ ਨਜ਼ਰ ਆਉਂਦੀ ਆ। ਹੋਰ ਸਾਨੂੰ ਇਹਦੇ ਤੋਂ ਵੱਡੀ ਗੱਲ ਕੋਈ ਕਹਿ ਨਹੀਂ ਸਕਦੇ ਅਸੀਂ।
ਕਿਸੇ ਪੁਲਿਸ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ?
ਹਾਂਜੀ, ਪੁਲਿਸ ਕੱਲ ਸਾਡੀ ਡਿਪਟੀ ਸਾਹਿਬ ਨਾਲ ਵੀ ਗੱਲਬਾਤ ਹੁੰਦੀ ਰਹੀ ਇੱਥੇ ਕਾਫੀ ਦੇਰ ਸਮਾਂ। ਉਹਨਾਂ ਨੇ ਵੀ ਆ ਕੇ ਬਹੁਤ ਤਰ੍ਹਾਂ ਦੀਆਂ ਸਾਡੇ ਨਾਲ ਪਹਿਲਾਂ ਗੱਲਾਂ ਖੱਬੇ ਸੱਜੇ ਦੀਆਂ ਕੀਤੀਆਂ। ਜਦੋਂ ਫਿਰ ਥੋੜਾ ਜਿਹਾ ਉਹਨਾਂ ਨੇ ਦੇਖਿਆ, ਸਾਡੇ ਰੁਖ ਦੇਖੇ, ਤੇ ਫਿਰ ਉਹਨਾਂ ਨੂੰ ਵੀ ਥੋੜਾ ਜਿਹਾ ਸਾਡੇ ਅੱਗੇ ਥੋੜਾ ਜਿਹਾ ਨਰਮ ਹੋਣਾ ਪਿਆ।
ਤੇ ਹੁਣ ਪੋਸਟਮਾਰਟਮ ਕਿਉਂ ਰੋਕਿਆ ਫਿਰ?
ਤੇ ਪੋਸਟਮਾਰਟਮ ਇਸ ਲਈ ਰੋਕਿਆ ਹੋਇਆ, ਜਿੰਨੀ ਦੇਰ ਤੱਕ ਪਰਿਵਾਰ ਗਰੀਬ ਪਰਿਵਾਰ ਹੈ, ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਇਹ ਕਿੱਧਰ ਨੂੰ ਜਾਣਗੇ ਦੱਸੋ ਮੈਨੂੰ? ਇੱਕ ਦਿਨ ਦਾ ਬੱਚਾ ਹੈ, ਅਸੀਂ ਕੋਈ ਉਮੀਦ ਲੈ ਕੇ ਡਾਕਟਰ ਦੇ ਆਏ ਆ, ਪੈਸੇ ਭਰੇ ਨੇ, ਸਾਰਾ ਕੁਝ ਕਰਿਆ ਹੈ। ਤੇ ਕੀ ਜੇ ਇਹਦੇ ਬੱਸ ਦੇ ਵਿੱਚ ਨਹੀਂ ਸੀ, ਇਹ ਜਵਾਬ ਦੇ ਦਿੰਦਾ। ਅਸੀਂ ਲੜਕੀ ਨੂੰ ਕਿਸੇ ਹੋਰ ਜਗ੍ਹਾ ਮਤਲਬ ਸ਼ਿਫਟ ਕਰਾ ਲੈਂਦੇ, ਕਿਤੇ ਪਟਿਆਲਾ ਲੈ ਜਾਂਦੇ, ਅਸੀਂ 32 ਚ ਲੈ ਜਾਂਦੇ ਤੇ ਪੀਜੀਆਈ ਲੈ ਜਾਂਦੇ, ਡੀਐਮਸੀ ਲੈ ਜਾਂਦੇ, ਹੋਰ ਬਹੁਤ ਸਾਰੇ ਹਸਪਤਾਲ।
ਪ੍ਰਧਾਨ ਜੀ, ਇੱਕ ਇਹ ਵੀ ਗੱਲ ਸੁਣਨ ਚਾਹੀਏ ਵੀ ਜਿਹੜੇ ਹੁਣ ਆਪਣੇ ਧਰਨੇ ਦੇ ਉਲਟ ਜਿਹੜੇ ਜ਼ਿਲ੍ਹੇ ਦੇ ਡਾਕਟਰ ਨੇ ਪ੍ਰਾਈਵੇਟ, ਉਹਨਾਂ ਨੇ ਆਪਣੀ ਹੜਤਾਲ ਕਰਤੀ।
ਡਾਕਟਰ ਤਾਂ ਬਿਲਕੁਲ ਕਰਨਗੇ ਹੀ। ਡਾਕਟਰਾਂ ਦਾ ਦੇਖੋ ਪੇਸ਼ਾ ਜੋ ਇਹ ਹੈ, ਉਹ ਪੇਸ਼ੇ ਦੇ ਅਗੇਂਸਟ ਜਦ ਅਸੀਂ ਕੋਈ ਪਬਲਿਕ ਉੱਠਦੀ ਆ, ਉਹ ਹੜਤਾਲ ਕਰ ਦੇਣ, ਚੰਗੀ ਗੱਲ ਆ। ਜੇ ਕਰ ਦੇਣ, ਹਸਪਤਾਲੇ ਬੰਦ ਹੋਣਗੇ ਨਾ, ਇੱਥੇ ਲਟਾਈ ਤਾਂ ਬੰਦ ਹੋ ਜੂ ਨਾ ਲੋਕਾਂ ਦੀ, ਲੋਕਾਂ ਦੀਆਂ ਡੈਥਾਂ ਬੰਦ ਹੋ ਜਾਣਗੀਆਂ। ਇਹ ਤਾਂ ਦੋ ਗੱਲਾਂ ਮੰਨਦੇ ਹੋ ਨਾ ਤੁਸੀਂ? ਤੇ ਅਸੀਂ ਸਰਕਾਰ ਸਿਵਲ ਹਸਪਤਾਲ ਦੇ ਵਿੱਚ ਡਾਕਟਰ ਹੈਗੇ ਨੇ, ਅਸੀਂ ਉਹਨਾਂ ਤੋਂ ਇਲਾਜ ਦਾ ਆਸਰਾ ਲੈ ਲਾਂਗੇ, ਕੋਈ ਗੱਲ ਨਹੀਂ। ਬਾਕੀ ਇਦਾਂ ਨਾ ਮਰੇ, ਅਸੀਂ ਉਦਾਂ ਮਰ ਜਾਂਗੇ। ਹੋਰ ਦੱਸੋ ਕਿਹੜੀ ਗੱਲ ਤੁਸੀਂ ਚਾਹੁੰਦੇ ਹੋ?
ਰਾਤ ਨੂੰ ਵਧੀਆ।